ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਕਾਫੀ ਨਗ ਦਿਖਾਵਾਂਗੇ। ਸਿੱਧੂ ਡੇਅਰੀ ਫਾਰਮ ਕਲਾਲਾ ਤੇ ਆਪਾਂ ਪਹੁੰਚਿਆ, ਡਿਟੇਲ ਵੀਰ ਤੋਂ ਲੈ ਕੇ ਦਿੰਨੇ ਆ। ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਹਾਂਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਵੀਰੇ ਰਾਜੂ ਆ, ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਆਪਣਾ ਜੀ।
ਚੁਰਾਨਵੇਂ ਸੱਤ ਸੌ ਬਿਆਸੀ ਤਰੇਹਠ ਨੌ ਸੌ ਸੋਲਾਂ ਜੀ।
ਅੱਜ ਆਪਾਂ ਮੇਰਾ ਖਿਆਲ ਸਤਾਈ ਤਰੀਕ ਨੂੰ ਵੀਡੀਓ ਕਵਰ ਕਰਦੇ ਪਏ ਆ।
ਹਾਂਜੀ ਹਾਂਜੀ, ਸਤਾਈ ਤਰੀਕ ਹੈ ਵੀਰੇ।
ਕਿੰਨੇ ਨਗ ਮੌਕੇ ਤੇ ਹਾਜ਼ਰ ਆ?
ਆਪਣੇ ਕੋਲ ਹੈਗੇ ਦਸ ਕੁ ਨਗ ਵੀਰੇ। ਨਗ ਤਾਂ ਸੀਗੇ ਵੀਹ ਪੱਚੀ, ਵੇਚ ਗਏ ਪਸ਼ੂ ਕੁਛ ਕੁਛ ਹੋਰ ਆਇਆ ਪਸ਼ੂ।
ਠੀਕ ਠੀਕ ਹੈ। ਤੇ ਸਿੱਧੂ ਡੇਅਰੀ ਫਾਰਮ ਕਲਾਲਾ ਆਪਣਾ ਐਡਰੈਸ ਆ, ਹਨਾ?
ਹਾਂਜੀ ਹਾਂਜੀ।
ਠੀਕ ਹੈ, ਤੇ ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, ਸੀਨੀ ਵਾਲਾ ਤੇ ਇਧਰੋਂ ਚੰਨ ਨਾਲ ਦੇ ਸੈਂਟਰ 'ਚ ਰਹਿ ਗਿਆ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਪਹਿਲਾ ਨੰਬਰ ਆਪਾਂ ਜਿਹੜੀ ਵਹਿੜ ਦੇਖੀ ਜਾਂਦੇ ਆ ਜੀ, ਕਿਹੜਾ ਸੂਆ ਸੂੰਦੀ ਆ?
ਇਹ ਪਹਿਲਾ ਸੂਆ ਸੂੰਦੀ ਹੈ ਵੀਰੇ, ਦੋ ਦੰਦ ਆ।
ਦੋ ਦੰਦ।
ਹਾਂਜੀ ਹਾਂਜੀ।
ਇਹ ਜੋੜਾ ਇਕੱਠਾ ਆਇਆ ਵਾ ਕਿ ਅਲੱਗ-ਅਲੱਗ ਆਇਆ ਵਾ?
ਇਹ ਵੀਰੇ ਨਹੀਂ ਆਇਆ ਤਾਂ ਅਲੱਗ ਅਲੱਗ ਆ।
ਠੀਕ ਹੈ, ਦੋ ਦੰਦ।
ਹਾਂਜੀ ਹਾਂਜੀ।
ਪਤਾ ਕੋ ਸੀਮਨ ਬਾਇਓਡਾਟਾ?
ਹਾਂਜੀ, ਸਾਰਾ ਕੁਝ ਪਤਾ ਵੀਰੇ, ਦੰਦ ਚੈੱਕ ਵੀ ਕਰਵਾ ਦਿਓ ਚਾਹੇ।
ਠੀਕ ਹੈ, ਦੰਦ ਹੀ ਦਿਖਾ ਦਈਏ ਪਹਿਲਾਂ ਆਪਾਂ। ਸੋ ਵੀਰੋ ਦੰਦ ਦੇਖੋ, ਜਮਾ ਕੱਢਦੀ ਹੋਈ ਦੰਦ ਹਜੇ, ਹਨਾ?
ਹਾਂਜੀ ਹਾਂਜੀ।
ਹਲੇ ਕੰਪਲੀਟ ਹੋਏ ਨਹੀਂ।
ਹਾਂਜੀ,
ਤੇ ਦਿਨ ਕਿ ਵੀਰ ਕਹਿ ਲੈਂਦੀ ਆ ਸੂਣ ਦੇ?
ਹਜੇ ਵੀਰੇ ਦਸ ਦਿਨ ਬਾਕੀ ਹੈ ਜੀ।
ਦਸ ਦਿਨ ਬਾਕੀ ਸੂਣ ਦੇ ਵਿੱਚ।
ਮਾਂ ਦਾ ਰਿਕਾਰਡ ਹੈਗਾ ਚਾਲੀ ਪੰਤਾਲੀ ਕਿਲੋ ਦਾ ਵੀਰੇ।
ਇਹ ਤੋਂ ਆਪਾਂ ਕਿੰਨਾ ਕੁ ਅੰਦਾਜ਼ਾ ਲਾ ਕੇ ਚੱਲ ਸਕਦੇ ਹਾਂ?
ਚਾਲੀ ਪਲੱਸ ਦੁੱਧ ਪਾ ਦੂ ਵੀਰੇ ਪਹਿਲਾਂ।
ਹਫ਼ਤਾ ਕੁ ਲਗਭਗ ਬਾਕੀ ਆ।
ਹਾਂਜੀ ਹਾਂਜੀ।
ਤੇ ਦੂਜੀ ਦਾ ਕੀ ਡਾਟਾ ਹੈਗਾ?
ਇਹ ਵੀਰੇ ਚਾਰ ਦੰਦ ਆ।
ਚਾਰ ਦੰਦ, ਕਹਿ ਦਿਨ ਲੈਂਦੀ ਆ?
ਇਹਦੇ ਵੀ ਦਸ ਬਾਰਾਂ ਦੇ ਰਹਿੰਦੇ ਵੀਰੇ ਜੀ।
ਇਹਦਾ ਵੀ ਸੀਮਨ ਵਗੈਰਾ ਸਾਰਾ ਦੱਸਾਂਗੇ ਆਪਾਂ।
ਹਾਂਜੀ ਹਾਂਜੀ ਹਾਂਜੀ, ਓਕੇ ਤੋਰ ਦੇ ਵੀਰੇ।
ਤੋਰੀ ਜੋੜਾ ਤੋਰਦੀ ਸਮਾਰ ਕੇ। ਸੋ ਵੀਰੋ ਫੇਸ ਕੁਆਲਿਟੀ ਵਗੈਰਾ ਦੇਖ ਸਕਦੇ ਹੋ, ਦੋਂਦੀ ਵੱਛੀ ਆ, ਪਲੂਣ, ਪਹਿਲਾ ਸੂਆ ਸੂੰਦੀ ਆ, ਦਿਨ ਕੁਝ ਕੱਢਦੀ ਆ ਤੇ ਹੈ ਫੁੱਲ ਬਰੀਡ ਜਮਾ, ਜਿਹਨੂੰ ਕਹਿੰਦੇ ਚੰਗੀ ਜਿੰਦ ਜਾਨ ਬਿਊਟੀ, ਫੁੱਲ ਬਰੀਡ ਦੇ ਵਿੱਚ ਆ। ਪਹਿਲਾ ਸੂਆ ਸੂਣ ਚ ਕੁਝ ਕੁ ਦਿਨ ਬਾਕੀ ਪਏ ਆ। ਸੋ ਦੇਖੋ ਫੇਸ ਕੁਆਲਿਟੀ ਵਗੈਰਾ ਇਹਦੀ, ਚੰਗੀ ਟੋਆ ਵਗੈਰਾ ਮੂੰਹ ਤੇ ਪੈਂਦਾ ਚੰਗਾ, ਤੇ ਜਿੰਦ ਜਾਨ ਬਰੀਡ ਪੂਰੀ ਫੁੱਲ ਆ ਜਮਾ, ਇੱਕ ਸੌ ਪੰਜ ਪਰਸੈਂਟ ਬਰੀਡ ਹੈ ਇਹਦੇ ਵਿੱਚ। ਦੇਖੋ ਲੇਵਾ ਵਗੈਰਾ ਤੇ ਬਿਲਕੁਲ ਲੇਵਾ ਲਾਲੀਆਂ ਮਾਰਦਾ, ਦਿਨ ਕੁਝ ਕੱਢ ਜੂ, ਚੰਗਾ ਪ੍ਰਦਰਸ਼ਨ ਕਰੂਗੀ। ਤੇ ਦੇਖੋ ਮੂੰਹ ਮੱਥਾ ਜਿੰਦ ਜਾਨ ਸਾਫ ਸੁਥਰੀ। ਤੇ ਅੱਗੇ ਵੀਰੇ ਦੋ ਨੰਬਰ ਜਿਹੜੀ ਵੱਛੀ ਦੇਖੀ ਜਾਂਦੇ ਆਪਾਂ, ਇਹਨੂੰ ਵੀ ਤੋਰ ਦੋ, ਹਨਾ?
ਹਾਂ।
ਇਹਦੇ ਵੀ ਸੇਮ ਇੱਕ ਦਿਨ ਬਾਕੀ ਆ।
ਹਾਂਜੀ ਹਾਂਜੀ।
ਸੋ ਦੇਖੋ ਦੋ ਨੰਬਰ ਵੱਛੀ ਇਹ ਆ ਗਈ, ਮੂੰਹੋਂ ਚਾਰ ਦੰਦ, ਹਨਾ?
ਹਾਂਜੀ
ਸੋ ਮੂੰਹੋਂ ਚਾਰ ਦੰਦ ਦਾ, ਥਣ ਲੇਵਾ ਦੇਖ ਸਕਦੇ ਹੋ, ਸੋਹਣਾ ਮੁੱਠੀ ਵਾਲਾ ਸਾਫ ਸੁਥਰਾ ਥਣ, ਤੇ ਸੂਣ ਦੇ ਵਿੱਚ ਇਹਦੇ ਕੁਝ ਦਿਨ ਬਾਕੀ ਆ। ਕਿੰਨਾ ਦੁੱਧ ਮੰਨ ਕੇ ਲਏ ਬਈ ਬੰਦਾ ਇਹਨੂੰ?
ਵੀਰੇ ਚਲੋ ਆਪਾਂ ਗਰਮੀ ਦੇ ਹਿਸਾਬ ਨਾਲ ਦੁੱਧ ਤਾਂ ਇਹ ਵੀ ਚਾਲੀ ਕਿਲੋ ਦੇ ਦੂਗੀ, ਪੈਂਤੀ ਕਿਲੋ ਮੰਨ ਕੇ ਲੈ ਜੀ।
ਸੋ ਜਾਇਜ਼ ਗੱਲ ਆ, ਪੈਂਤੀ ਕਿਲੋ ਮੰਨ ਕੇ ਦੁੱਧ ਤੁਸੀਂ ਇਹਨੂੰ ਲੈ ਸਕਦੇ ਹੋ। ਥਣ ਲੇਵਾ ਸੋਹਣਾ ਮੁੱਠੀ ਵਾਲਾ ਸਾਫ ਸੁਥਰਾ। ਦੂਜੇ ਨੰਬਰ ਤੇ ਵੱਛੀ ਮੂੰਹੋਂ ਚਾਰ ਦੰਦ ਆ ਗਈ। ਤੇ ਅੱਗੇ ਜਿਹੜੀ ਤਿੰਨ ਨੰਬਰ ਵਹਿੜ ਦੇਖਦੇ ਆਪਾਂ, ਇਹ ਕਿਹੜਾ ਸੂਆ ਜੀ?
ਇਹਦਾ ਦੂਜਾ ਸੂਆ ਵੀਰੇ ਦਾ।
ਦੰਦੋਂ ਜਵਾਨ ਹੋਊ, ਹਨਾ?
ਹਾਂਜੀ, ਦੰਦੋਂ ਜਵਾਨ ਵੀਰੇ।
ਕੈ ਇੱਕ ਦਿਨ ਸੂਣ ਚ ਬਾਕੀ ਆ ਇਹਦੇ?
ਇਹਦੇ ਵੀ ਪਿਆ ਹਫ਼ਤਾ ਕੁ ਵੀਰੇ ਜੀ। ਦੁੱਧ ਦਿੱਤਾ ਸਤਾਈ ਅਠਾਈ ਕਿਲੋ ਪਹਿਲਾਂ ਇਹਨੇ।
ਇੱਕ ਆਹ ਪਲੂਣ ਦਾ ਐਤਕੀ ਅੰਦਾਜ਼ਾ ਲਾ ਸਕੀਏ ਆਪਾਂ?
ਹਾਂਜੀ ਹਾਂਜੀ। ਤੀਹ ਕਿਲੋ ਦੁੱਧ ਦੇ ਦੂ ਵੀਰੇ।
ਠੰਡੀ ਸੀਲ ਵਾਧੂ ਆ, ਕੋਈ ਅੰਤ ਨਹੀਂ।
ਹਾਂਜੀ ਹਾਂਜੀ।
ਤੋਰੀ ਬਾਹਰ ਨੂੰ ਇਹਨੂੰ।
ਹੋਰ ਹਾਂਜੀ, ਸਹੀ ਵੀਰੇ ਮੰਨ ਕੇ ਚੱਲ ਹਫ਼ਤਾ ਤਾਂ ਰਹਿੰਦਾ ਹੀ ਹੈ ਜੀ ਇਹਦਾ।
ਤੇ ਸਹੀ ਦਿਨ ਕਿੰਨੇ ਇਹਦੇ? ਇੱਕ ਅੱਧਾ ਦਿਨ ਉੱਪਰ ਥੱਲੇ ਲੈ ਸਕਦੇ ਆ ਨਾ।
ਹਾਂਜੀ ਹਾਂਜੀ।
ਸੋ ਵੀਰੋ ਤੀਜੇ ਨੰਬਰ ਆਪਾਂ ਜਿਹੜੀ ਵਹਿੜ ਦੇਖਦੇ ਵਾ, ਤੀਹ ਕਿਲੋ ਦੁੱਧ ਦਊਗੀ, ਸੂਆ ਦੂਜਾ ਸੂੰਦੀ ਆ, ਤੇ ਲੇਵਾ ਬਿਲਕੁਲ ਫਿੱਟ ਫਾਟ ਕੰਪੈਕਟ ਅਡਰ। ਤੇ ਬਾਕੀ ਮੇਨ ਗੱਲ ਆਪਾਂ ਦੇਖੀਏ, ਪਸ਼ੂ ਸਾਰੇ ਚਾਰੂ ਆ ਰੱਬ ਦੀ ਘੜੀ।
ਤੰਦਰੁਸਤ ਆ ਪੂਰੇ ਜਮਾ। ਸੋ ਦੇਖੋ ਹਵਾਨੇ ਤੇ ਨਾੜਾ ਵਗੈਰਾ ਦੇਖੋ ਜਮਾ, ਕਿਆ ਬਾਤ ਆ। ਮਿਲਕ ਵੇਨ ਵਗੈਰਾ ਸੋਹਣੀਆਂ ਚੰਗੀਆਂ ਦਿਖਾਈ ਦਿੰਦੀਆਂ। ਬੱਲੇ ਚੱਲ ਬੰਨ ਲਾ, ਕੋਈ ਗੱਲ ਨਹੀਂ, ਫਿਰ ਪੱਠਿਆਂ ਨੂੰ ਜਾਂਦੀ ਆ। ਸੋ ਦੇਖੋ ਅੱਜ ਤੋਂ ਪਤਾ ਲੱਗਦਾ ਬਰੀਡ ਦਾ, ਕਿਉਂਕਿ ਜਿੰਨਾ ਖਾਊਗੀ ਤੇ ਓਨਾ ਹੀ ਕਰਮ ਵਾਲੀ ਪ੍ਰਦਰਸ਼ਨ ਦੁੱਧ ਪਾਊਗੀ ਆਪਾਂ ਨੂੰ। ਹਵਾਨੇ ਤੇ ਨਾੜਾ ਵਗੈਰਾ ਦੇਖੋ ਸੋਹਣੀਆਂ, ਮਿਲਕ ਵੇਨ ਤੇ ਗੁਲਾਬੀ ਗੁਲਾਬੀ ਥਣ ਆ ਕਰਮ ਵਾਲੀ। ਦਿਨ ਕੁਝ ਲੈਂਦੇ ਆ ਸੂਣ ਦੇ ਵਿੱਚ, ਤੀਹ ਕਿਲੋ ਦੁੱਧ ਹਕੀਕਤ ਪਾਉਣ ਵਾਲੀ ਬੈੜ। ਅੱਗੇ ਗੱਲ ਕਰਦੇ ਆਪਾਂ ਚਾਰ ਨੰਬਰ ਦੀ ਜੀ।
ਇਹ ਕ੍ਰਾਸ ਗਾਂ ਵੀਰੇ, ਗਰਮੀ ਦਾ ਤੋਹਫਾ,
ਸੂਆ ਕਿਹੜਾ ਸੂੰਦੀ ਆ?
ਦੂਜਾ ਸੂਆ ਵੀਰੇ ਦਾ।
ਕੈ ਕੁ ਦਿਨ ਲੈਂਦੀ ਆ ਜੀ?
ਲੈ ਜੂ ਵੀਰੇ ਹਫਤਾ ਦਸ ਦਿਨ ਇਹ ਵੀ ਹਜੇ।
ਕਿੰਨਾ ਦੁੱਧ ਮੰਨ ਕੇ ਚੱਲੇ ਬੰਦਾ ਇਹਦਾ?
ਦੁੱਧ ਸਤਾਰਾਂ ਅਠਾਰਾਂ ਕਿਲੋ ਪਲੂਣ ਦਾ ਦੁੱਧ ਦਿੱਤਾ ਵੀਰੇ।
ਬਾਕੀ ਹਵਾਨੇ ਤੇ ਨਾੜਾ ਨੂੜਾ ਬਹੁਤ ਚੰਗੀ ਆ ਨਾ।
ਠੰਡੀ ਸੀਲ ਹੈ ਵੀਰੇ ਬਹੁਤ ਲੋ।
ਠੀਕ ਹੈ, ਠੰਡੀ ਸੀਲ ਦਾ ਕੋਈ ਅੰਤ ਨਹੀਂ ਹਨਾ।
ਹਾਂਜੀ, ਸੀਲ ਤਾਂ ਆਪਣੇ ਕੋਲ ਟੋਟਲ ਪਸ਼ੂ ਵੀਰੇ ਸੀਲ ਹੀ ਹੋਣਗੇ।
ਤੇ ਰੇਟ ਵਾਜਬ ਹੋਣਗੇ ਜਮਾ।
ਹਾਂ, ਵਾਜਬ ਵਾਜਬ ਰੇਟ ਹੈ।
ਮਾੜੀ ਹੱਕ ਕੇ ਇਹਨੂੰ ਕਰ ਦੇ, ਉਹਨੂੰ ਹਵਾਨਾ ਦਿਖਾ ਦਈਏ ਆਪਾਂ, ਤੋਰੀ ਤੇ ਭਾਵੇਂ ਨਾ ਚੱਲ, ਵੀਡੀਓ ਥੋੜੀ ਲੰਬੀ ਹੋ ਜਾਂਦੀ ਹੈ। ਸੋ ਚਾਰ ਨੰਬਰ ਤੇ ਪੁੱਛੋ ਲੰਡੀ ਆ ਮਾੜੀ ਜੀ, ਤੇ ਵੀਹ ਕਿਲੋ ਵੱਟ ਤੇ ਬੈ ਦੁੱਧ ਤੇ ਦੋ ਵੀ ਗੇਹਾਂ ਫੈਟ ਵਾਲਾ ਹਨਾ।
ਹਾਂਜੀ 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 ਹਾਂ ਹਾਂ।
ਠੀਕ ਆ। ਤੇ ਵੀਰੇ ਜਿਹੜੀ ਆਪਾਂ ਜਰਸੀ ਅੰਦਰ ਦੇਖੀ ਜਾਂਦੇ ਖੜੀ, ਕਿਹੜਾ ਸੂਆ ਸੂੰਦੀ ਆ?
ਇਹ ਦੂਜਾ ਸੂਆ ਵੀਰੇ।
ਕੈ ਕੁ ਦਿਨ ਸੂਣ ਚ ਬਾਕੀ ਇਹਦੇ?
ਇਹ ਲੈ ਜੂ ਵੀਰੇ ਇਹ ਪੰਜ ਚਾਰ ਦਿਨ। ਹਾਂ ਹਾਂ,
ਪੰਜ ਚਾਰ ਕੁ ਦਿਨ ਸੂਣ ਚ ਬਾਕੀ, ਤੇ ਠੰਡੀ ਸੀਲ ਦਾ ਕੋਈ ਅੰਤ ਨਹੀਂ।
ਬਹੁਤ ਵੀਰੇ, ਪਹਿਲਾਂ ਵੀ ਤੁਹਾਨੂੰ ਕਿਹਾ ਵੀਡੀਓ ਸੀ, ਆਪਣਾ ਡੰਗਰ ਹਰੇਕ ਸੀਲ ਠੰਡਾ ਹੋਊਗਾ।
ਠੀਕ ਹੈ,
ਆਪਣੀ ਖਰੀਦ ਹੀ ਇਹੀ ਜਿਹੀ ਹੈ।
ਕਿੰਨਾ ਦੁੱਧ ਮੰਨ ਕੇ ਲਵੇ ਬੰਦਾ?
ਦੁੱਧ ਪੱਚੀ ਕਿਲੋ ਪਾ ਦੂ ਵੀਰੇ।
ਪੱਚੀ ਕਿਲੋ।
ਹਾਂਜੀ ਹਾਂਜੀ
ਤੇ ਬਾਕੀ ਹਵਾਨਾ ਵਗੈਰਾ ਸੋਹਣਾ ਹਨਾ।
ਹਾਂਜੀ ਹਾਂਜੀ
ਸੋ ਬਾਕੀ ਮੂੰਹ ਮੱਥਾ ਦੇਖ ਸਕਦੇ ਹੋ।
ਹਾਂ
ਸੋ ਵੀਰੋ ਜਰਸੀ ਦੇਖੋ, ਮੂੰਹ ਮੱਥਾ ਚੰਗ ਜਿੰਦ ਜਾਨ ਵਾਲੀ, ਤੇ ਬਾਕੀ ਹਵਾਨੇ ਤੇ ਨਾੜਾਂ ਦੇਖੋ ਬਹੁਤ ਚੰਗੇ ਦਿਖਾਈ, ਚੰਗਾ ਪ੍ਰਦਰਸ਼ਨ ਕਰੂਗੀ। ਸੂਣ ਦੇ ਵਿੱਚ ਕਰਮ ਵਾਲੀ ਦੇ ਕੁਝ ਕੁ ਦਿਨ ਬਾਕੀ ਪਏ ਆ। ਬਾਡੀ weight ਵਗੈਰਾ ਬਹੁਤ ਹੈ, ਜਿੰਦ ਜਾਨ ਤੇ ਲੇਵਾ ਪੂਰਾ ਫਿੱਟ ਫਾਟ ਜਾਵਾ। ਸੋ ਹਵਾਨਾ ਦੇਖੋ ਪੂਰਾ ਸੋਹਣਾ ਭਾਰੀ ਹਵਾਨਾ, ਚੰਗਾ ਦੁੱਧ ਪਾਊਗੀ। ਬਾਕੀ ਆਪਾਂ ਨੂੰ ਪਤਾ ਵੀ ਜਰਸੀ ਠੰਡੀ ਹੁੰਦੀ ਆ ਤੇ ਇਹਦੇ ਦੁੱਧ ਦੀ ਫੈਟ ਜ਼ਿਆਦਾ ਹੁੰਦੀ ਆ, ਜਿਵੇਂ ਦੁੱਧ 'ਚ ਪੱਤੀ ਪਾਈ ਜਾਵਾਂ ਚਾਰ ਮਲਾਈਆਂ ਆਉਂਦੀਆਂ, ਉਹ ਚੀਜ਼ ਆ ਜਮਾਂ। ਤੇ ਬਾਕੀ ਨਾੜਾਂ ਵਗੈਰਾ ਦੇਖੋ ਇਹਦੇ ਹਵਾਨੇ ਤੇ, ਮਿਲਕ ਵੇਨ ਦੇਖੋ ਪੂਰੀ ਮੋਟੀ ਸਾਫ ਸੁਥਰੀ। ਤੇ ਬਾਕੀ ਮੇਨ ਗੱਲ ਕੱਦ ਬੈੱਡ ਸਫਾਈਆਂ, ਜਿੱਦਾਂ ਦੇ ਮਰਜ਼ੀ ਬੱਚੇ ਲੈ ਲੇ ਬੰਦਾ ਇਹਦੇ ਤੋਂ।
ਹਾਂਜੀ ਹਾਂਜੀ ਸਾਫ ਸਾਫ ਸੁਥਰੀ ਹੋ।
ਤੇ ਅੱਗੇ ਦੋ ਨੰਬਰ ਜਿਹੜੇ ਨਾਲ ਖੜੀ ਦੇਖਦੇ ਜਰਸੀ ਕਾਫੀ ਕਲਰ, ਇਹ ਕੈ ਦਿਨ ਲੈਂਦੀ ਹੈ ਜੀ?
ਹਾਂ ਵੀਰੇ, ਕਾਫੀ ਜਰਸੀ ਹੈ। ਇਹ ਲੈ ਜੂ ਵੀਰੇ ਹਜੇ ਹਫਤਾ ਦਸ ਦਿਨ।
ਹਫਤਾ ਬਾਕੀ। ਕਿੰਨਾ ਦੁੱਧ ਮੰਨ?
ਇਹ ਆਪਾਂ ਜੋੜਾ ਹੀ ਲਿਆ ਸੀਗਾ, ਪਹਿਲਾਂ ਵੀ ਤੁਹਾਡੇ ਚੈਨਲ ਤੇ ਵੀਡੀਓ ਪਾਈ ਆ, ਉਹ ਇੱਕ ਵੇਚ ਗਈ ਬੱਸੀ, ਇਹ ਇੱਕ ਹੈਗੀ ਆ ਥੋੜੀ ਕੱਚੀ ਸੀਗੀ ਬੈੜ।
ਠੀਕ ਹੈ, ਠੀਕ ਹੈ, ਹੁਣ ਤਿਆਰੀ ਜਾ ਹਨਾ, ਕੱਢ ਜੂ ਹਾਲੇ ਵੀ ਦੋ ਚਾਰ ਦਿਨ।
ਹਾਂ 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 ਇਸ ਵਾਰ ਵੀਰੇ ਤੀਹ ਕਿਲੋ ਦੁੱਧ ਪਾਊ, ਤੀਹ ਪਲੱਸ ਪਾ ਦੂ ਇਹ।
ਕਿੰਨਾ ਦੁੱਧ ਮੰਨ ਕੇ ਲਵੇ? ਠੀਕ ਹੈ, ਜਿੰਦ ਜਾਨ, ਬਾਕੀ ਕੱਦ ਕਾਠ ਲੇਵੇ ਲੂਵੇ ਵਾਲੇ ਪਾਸੋਂ ਓਕੇ ਆ।
ਹਾਂਜੀ, ਇੱਧਰ ਢਿੱਲਾਂ ਢੁੱਲਾਂ ਬਹੁਤ ਪਈਆਂ ਵੀਰੇ ਦੀਆਂ।
ਠੀਕ ਹੈ, ਬਾਕੀ ਮੂੰਹ ਮੱਥਾ ਦੇਖੋ ਇਹਦਾ।
ਮੂੰਹ ਮੂੰਹ ਮੱਥਾ ਬਹੁਤ ਸੋਹਣਾ ਵੀ।
ਸੋ ਦੇਖੋ ਬਾਕੀ ਮੇਨ ਗੱਲ ਚਾਰੂ ਵਗੈਰਾ ਪੂਰੇ ਫੁੱਲ ਆ ਪਸ਼ੂ ਹਨਾ।
ਹਾਂਜੀ,
ਕਾਫੀ ਕਲਰ ਦੀ ਜਰਸੀ ਇਹ ਖੜੀ ਆ ਦੂਜੇ ਨੰਬਰ ਤੇ ਅੰਦਰਲੇ ਪਾਸੇ। ਤੇ ਅੱਗੇ ਤੀਜੇ ਨੰਬਰ ਤੇ ਕ੍ਰਾਸ ਦੇਖਦੇ ਆ ਜਿਹੜੀ ਆਪਾਂ ਇਹ।
ਇਹ ਸੂਈ ਹੋਈ ਹੈ ਵੀਰੇ,
ਕਿੰਨਾ ਦਿਨ ਹੋ ਗਿਆ ਸੂਈ ਨੂੰ?
ਇਹਨੂੰ ਅੱਜ ਚੌਥਾ ਦਿਨ ਹੋ ਗਿਆ ਜੀ।
ਬੱਚਾ ਕੀ ਹੈ?
ਬੱਸਾ ਵੀਰੇ ਦੇ ਮਗਰ।
ਉਹ ਬੈਠਾ ਉਧਰ।
ਹਾਂਜੀ।
ਕਿੰਨਾ ਦੁੱਧ ਤਿਆਰ ਹੈ ਇਸ ਵਕਤ?
ਇਹ ਥੱਲੇ ਵੀਹ ਬਾਈ ਕਿਲੋ ਬੋਲੀ ਤਿਆਰ ਆ ਜੀ।
ਵੀਹ ਬਾਈ ਕਿਲੋ।
ਹਾਂਜੀ।
ਚੋਣ ਚਵਾ ਇੱਕ ਨੰਬਰ।
ਹਾਂ, ਚੋਣ ਚਵਾ ਤਾਂ ਬੜਾ ਚੰਗਾ ਜੀ।
ਭਾ ਫਿਰ ਕੀ ਰਹੂ ਇਹਦਾ?
ਆ ਕੋਈ ਗੱਲ ਨਹੀਂ, ਫੋਨ ਤੇ ਹੀ ਕਰ ਲਾਂਗੇ ਵੀਰ ਜੀ।
ਚੀਜ਼ ਦੇ ਹਿਸਾਬ ਨਾਲ ਵਾਜਬ ਹੋ ਜਾਵਾਂ ਤੇ ਚੋਣ ਹੋਊ ਚੀਜ਼ੀ ਵਰਗਾ ਮੋਟਾ ਜਾਵਾਂ।
ਹਾਂਜੀ ਹਾਂਜੀ। ਹਾਂ, ਬਾਹਲਾ ਮੋਟਾ ਚੋਣ ਆ ਜੀ।
ਸੋ ਵੀਰੋ ਕ੍ਰਾਸ ਦੇ ਵਿੱਚ ਪੈਂਦੀ ਆ ਤੇ ਬਾਕੀ ਥਣ ਦੇਖ ਕੇ ਅੰਦਾਜ਼ਾ ਆਉਂਦਾ ਕਿ ਧਾਰ ਮੰਨ ਕੇ ਚਲੋ ਜੈ ਜੀ ਟੂਟੀ ਨੱਪਦੀ ਤੇ ਉਹੋ ਜੀ ਧਾਰ ਹੋਵੇ ਦੀ।
ਹਾਂਜੀ।
ਤੇ ਅੱਗੇ ਕੱਚੀ ਵੱਛੀ ਦੇਖੀ ਨੇ ਇੱਕ ਆਪਾਂ ਖੜੀ,
ਹਾਂ, ਇਹ ਦੋ ਦੰਦ ਵੱਛੀ ਹੈ ਵੀਰੇ, ਪਹਿਲਣ।
ਪਹਿਲਣ ਕਿਆ ਦਿਨ ਲੈਂਦੀ ਹੈ ਇਹ?
ਇਹ ਹਜੇ ਲੈ ਜੂ ਵੀਰੇ, ਮੰਨ ਕੇ ਚਲੋ ਹਫਤਾ ਦਸ ਦਿਨ ਰਹਿੰਦੇ ਆ ਇਹ। ਜੇ ਕੋਈ ਸਾਂਭਣ ਵਾਲਾ ਬੰਦਾ।
ਠੀਕ ਆ, ਠੰਡੀ ਸੀਲ ਬਾਅਦ।
ਹਾਂ ਹਾਂ ਵੀਰੇ, ਠੰਡੀ ਸੀ ਲਾ ਬਹੁਤ।
ਠੀਕ ਹੈ, ਕਿੰਨਾ ਦੁੱਧ ਮੰਨ ਕੇ ਚੱਲੇ ਬੰਦਾ ਇਹਦਾ?
ਇਹ ਦੁੱਧ ਦੇ ਦੂ ਪੰਦਰਾਂ ਸੋਲਾਂ ਕਿਲੋ ਵੀਰੇ।
ਠੀਕ ਹੈ ਜੀ। ਤੇ ਅੱਗੇ ਵੀਰੇ ਆਪਾਂ ਵੱਡੀ ਬੈੜ ਦੇਖੀ ਨਾ ਜਰਸੀ ਕ੍ਰਾਸ ਹਨਾ, ਇਹ ਕਿਹੜਾ ਸੂਆ ਸੂ ਰਹੀ ਹੈ ਜੀ?
ਹਾਂਜੀ। ਇਹ ਦੂਜਾ ਸੂਆ ਸੂੰਦੀ ਹੈ ਵੀਰੇ।
ਕਿੰਨੇ ਕੁ ਦਿਨ ਲੈ ਜੂ ਅਜੇ?
ਦਿਨ ਹਜੇ ਵੀਰੇ ਰਹਿੰਦੇ ਆ ਦਸ ਦਿਨ ਇਹਦੇ।
ਤੇ ਦੁੱਧ ਪਾਊਗੀ ਵੀ ਚੰਗਾ ਤੇ ਭਾਊ ਵੀ ਫੈਟ ਵਾਲਾ ਹਨਾ।
ਹਾਂ ਹਾਂ ਹਾਂ।
ਕਿੰਨਾ ਮੰਨ ਕੇ ਚੱਲੇ ਬੰਦਾ ਇਹਦਾ?
ਵੀਰੇ ਮਾਲਕ ਪਿਛਲੇ ਸੂਏ ਦਾ ਦੱਸਦਾ ਵੀ ਤੇਈ ਚੌਵੀ ਕਿਲੋ ਦੁੱਧ ਚੋਇਆ।
ਪਰ ਚੱਲੂ ਵੀਹ ਤੋਂ ਪਾਰ ਜਾਵਾਂ ਹਨਾ।
ਹਾਂਜੀ ਹਾਂਜੀ।
ਤੇ ਬਾਕੀ ਕਾਫੀ ਕਲਰ ਦੇ ਵਿੱਚ ਪੈਂਦੀ ਆ ਤੇ ਜ਼ਿਆਦਾ ਗੁਣ ਜਰਸੀ ਵਾਲੇ ਦੇ।
ਜਿੰਦ ਜਾਨ ਬਹੁਤ ਹੈ ਵੀਰੇ। ਹਾਂ।
ਸੋ ਵੀਰੋ ਕ੍ਰਾਸ ਵਾਲੇ ਗੁਣ ਘੱਟ ਆ, ਜਰਸੀ ਵਾਲੇ ਜ਼ਿਆਦਾ ਗੇ, ਕਿਉਂਕਿ ਇਦਾਂ ਦੀ ਬੈੜ ਤੇ ਆਪਾਂ ਜਰਸੀ ਦਾ ਸੀਮਨ ਰਖਾਵਾਂਗੇ ਤਾਂ ਆਪਾਂ ਨੂੰ ਪਤਾ ਵੀ ਬੱਚਾ ਮੇਲੇ 'ਚ ਖੜਨ ਵਾਲਾ ਤਿਆਰ ਕਰੂ ਚੰਗਾ ਆ ਕੇ ਵਧੀਆ।
ਹਾਂਜੀ ਹਾਂਜੀ।
ਤੇ ਨੰਬਰ ਬੋਲ ਦਿਓ ਜੀ ਦੁਬਾਰੇ ਆਪਣਾ।
ਚੁਰਾਨਵੇਂ ਸੱਤ ਸੌ ਬਿਆਸੀ ਜੀ, ਤਰੇਹਠ ਨੌ ਸੌ ਸੋਲਾਂ ਜੀ।
ਸੋ ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ। ਕੋਈ ਵੀ ਨਗ ਤੁਹਾਡੇ ਪਸੰਦ ਹੋਵੇ ਦੇਖ ਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ।